ਪਤਾ ਨਹੀਂ ਕਹਿੰਦੇ ਗੋਲ ਮਕਸ਼ਰੀ ਕਰ ਗਿਆ, ਮਸ਼ਕੀ ਉਹ ਵਰਡ ਆ ਬਾਬਾ ਵਕਤ। ਵੈਸੇ ਗਾਣਾ ਮੈਂ ਪਹਿਲੀ ਵਾਰ ਸੁਣਿਆ, ਮੈਨੂੰ ਤਾਂ ਕਮਬਖਤ ਵਰਡ ਵੀ ਨਹੀਂ ਬੋਲਣੇ ਆਏ ਉਹਦੇ। ਸੋ ਇਹ ਹੈਗਾ ਚੰਨੀ ਤੇ ਨਾਲ ਆ ਉਹ ਬੀਬੀ ਟੰਗੀਰ ਕੌਰ, ਜਿਹੜੀ ਟੰਗੀ ਰਹਿੰਦੀ ਹੈ। ਸਮਝ ਆਈ ਨਾ? ਟੰਗੀ ਰਹਿੰਦੀ ਹੈ। ਇਹ ਉਹ ਬੀਬੀ ਜੰਗੀਰ ਕੌਰ ਆ ਜਿਹਦੇ ਚਿੱਠੇ ਫਰੋਲੋਗੇ ਨਾ ਤੇ ਬੇਪਨਾਹ ਬੰਦਿਆਂ ਦੀ ਲਿਸਟ ਨਿਕਲੇਗੀ, ਬੇਪਨਾਹ। ਇਹ ਉਹੀ ਬੀਬੀ ਜੰਗੀਰ ਕੌਰ ਆ ਜਿਹਨੇ ਆਪਣੀ ਸਕੀ ਧੀ ਦਾ ਕੁਰਸੀ ਵਾਸਤੇ ਉਹਦਾ ਮਰਡਰ ਕਰਾਤਾ ਸੀ ਤੇ ਧੀ ਪ੍ਰੈਗਨੈਂਟ ਸੀ, ਗਰਭਵਤੀ ਸੀ, ਕਿਉਂਕਿ ਉਹਨੇ ਆਪਣੀ ਇੱਛਾ ਦੇ ਨਾਲ ਲਵ ਮੈਰਿਜ ਕੀਤੀ ਸੀ। ਇਹ ਉਹੀ ਬੀਬੀ ਜੰਗੀਰ ਕੌਰ ਆ ਜਿਹਨੇ 9 ਮਹੀਨੇ ਆਪਣੀ ਧੀ ਨੂੰ ਕੁੱਖ 'ਚ ਰੱਖ ਕੇ ਮੁੜ ਕੇ ਜਦੋਂ ਧੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਉਹਨੂੰ ਬੜੇ ਪਿਆਰ ਨਾਲ ਘਰ ਬੁਲਾ ਕੇ 7 ਕੇ 8ਵੇਂ ਮਹੀਨੇ ਦੀ ਕੁੜੀ ਗਰਭਵਤੀ, ਉਹਦਾ ਮਰਡਰ ਕਰਤਾ ਸੀ। ਏਦਾਂ ਦੇ ਮਰਡਰਸ ਲੋਕਾਂ ਨੂੰ ਤੁਸੀਂ ਇਲੈਕਸ਼ਨ 'ਚ 5 ਮਿੰਟ ਦੇਣ ਲੱਗਦੇ ਹੋ, ਟਿਕਟ ਦੇਣ ਵਾਸਤੇ 5 ਮਿੰਟ ਲਾਉਂਦੇ ਹੋ। ਹੁਣ ਰਿਹਾ ਚੰਨੀ, ਚੰਨੀ ਨੂੰ ਇਹਦਾ ਕਰੈਕਟਰ ਪਤਾ ਹੈ ਵੀ ਇਹ ਬੀਬੀ ਨਾਲ ਭਾਵੇਂ ਠੋਡੀ ਤੇ ਹੱਥ ਲਾ ਦੋ, ਭਾਵੇਂ ਪੋਡੀ ਤੇ ਹੱਥ ਲਾ ਦੋ, ਭਾਵੇਂ ਇਹਦੇ ਬੰਮ ਤੇ ਹੱਥ ਲਾ ਦੋ, ਸਾਰੇ ਇਹਦੇ ਨਾਲ ਮਸ਼ਕਰੀਆਂ ਕਰਦੇ ਆ। ਕਿਉਂ? ਕਿਉਂਕਿ ਕਰੈਕਟਰ ਹੈ ਇਹਦਾ ਇਹ। ਜੇ ਇੱਜ਼ਤਦਾਰ ਕਰੈਕਟਰ ਦੀ ਜਨਾਨੀ ਹੋਵੇ ਨਾ, ਉਹਨੂੰ ਬੰਦਾ ਏਦਾਂ ਟੱਚ ਕਰਕੇ ਦੇਖ, ਛਾਪੜ ਮਾਰਦੀ ਹੈ ਮੂੰਹ ਤੋਂ ਖਿੱਚ ਕੇ। ਇਹ ਤਾਂ ਚੰਨੀ ਨੇ ਐਂ ਕੀਤਾ ਤੇ ਬੀਬੀ ਜੰਗੀਰ ਕੌਰ ਨੇ ਕੀ ਵੀ ਸਾਰਿਆਂ ਮੂਹਰੇ ਕਿਉਂ ਕਹਿਤਾ, ਰਾਤ ਨੂੰ ਮਿਲਦਾ ਨਾ ਆ ਕੇ, ਫੇਰ ਗੱਲ ਕਰਦੀ। ਉਹਦਾ ਇਸ਼ਾਰਾ ਇਹ ਸੀ ਚੰਨੀ ਨੂੰ, ਆ ਮਰ ਜੋ ਡੁੱਬ ਕੇ, ਚਿੱਟੇ ਕੱਪੜੇ ਪਾ ਕੇ, ਸ਼੍ਰੀ ਸਾਹਿਬ ਪਾ ਕੇ, ਲੋਕਾਂ ਮੂਹਰੇ ਬੀਬੀ ਬੀਬੀ ਬਣ ਕੇ ਕਰਨੇ ਆ ਦੁਨੀਆ ਭਰ ਦੇ ਲੁੱਚੇ ਕੰਮ, ਚੋਰੀਆਂ ਠੱਗੀਆਂ, ਲੱਖ ਦੀਆਂ ਲਾਹਨਤਾਂ ਤੈਨੂੰ।